ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਸ਼ਾਮ ਦਾ ਟਾਈਮ ਹੈਗਾ ਏ ਤੇ ਆਪਾਂ ਕੱਲ੍ਹ ਦਾ ਵਲੌਗ ਇੱਥੋਂ ਹੀ ਐਂਡ ਕਰਕੇ ਤੇ ਇੱਥੋਂ ਹੀ ਸਟਾਰਟ ਕਰ ਲਿੱਤਾ ਹੈਗਾ ਸੀਗਾ। ਉਸ ਤੋਂ ਬਾਅਦ ਆਪਾਂ ਰੋਟੀਆਂ ਲਾਈਆਂ ਨੇ ਤੇ ਮੌਸਮ ਤੁਹਾਨੂੰ ਦਿਖਾ ਦਿੱਤਾ ਹੈ ਕਿਹੋ ਜਿਹਾ ਹੈ। ਤੇ ਲਾਈਟ ਨਾ ਹੋਣ ਕਰਕੇ ਜਿਹੜੇ ਕੱਪੜੇ ਆ ਹੁਣ ਤੱਕ ਸੁੱਕਣ ਡਏ ਨੇ। ਤੇ ਇੱਥੇ ਆਪਾਂ ਦੁੱਧ ਵੀ ਤੱਤਾ ਰੱਖਿਆ ਸੀ ਤੇ ਜਿਹੜੀ ਆਪਾਂ ਸਬਜ਼ੀ ਬਣਾਈ ਹੈ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਵੇਸਣ ਦੀਆਂ ਵੜੀਆਂ ਵਾਲੀ ਸਬਜ਼ੀ ਬਣਾਈ ਸੀਗੀ ਤੇ ਉਹਦੀ ਸੀਟੀ ਵੱਜਣ ਡਈ ਹੈ। ਤੇ ਇੱਥੇ ਦਾਦੀ ਜੀ ਜਿਹੜਾ ਆਪਣੇ ਅੰਕਲ ਕੰਮ ਕਰਦੇ ਉਹਦੀ ਰੋਟੀ ਪਾ ਦੇਣਗੇ। ਤੇ ਆਪਣੀ ਸਬਜ਼ੀ ਕਾਫੀ ਟੇਸਟੀ ਬਣੀ ਸੀਗੀ। ਤੇ ਇੱਥੇ ਜਿਹੜਾ ਟਿੱਪਣ ਹੈ ਉਹ ਪੈਕ ਕਰ ਦਿੱਤਾ ਹੈਗਾ ਦਾਦੀ ਜੀ ਨੇ, ਜਿਹੜਾ ਅੰਕਲ ਆਪਣੇ ਘਰੇ ਕੰਮ ਕਰਦਾ ਹੁੰਦਾ। ਤੇ ਜੀ ਇੱਥੇ ਆਪਣਾ ਜਿੰਨਾ ਵੀ ਕੰਮ ਸੀ ਸਾਰਾ ਕੰਪਲੀਟ ਹੋ ਚੁੱਕਿਆ ਹੈ। ਉੱਧਰੋਂ ਪਸ਼ੂਆਂ ਦਾ ਵੀ ਕੰਮ ਅੱਜ ਆਪਾਂ ਟਾਈਮ ਨਾਲ ਕੰਪਲੀਟ ਕਰ ਦਿੱਤਾ, ਕਿਉਂਕਿ ਲਾਈਟ ਹੁਣ ਆਈ ਸੀ, ਬਾਅਦ 'ਚੋਂ ਪਤਾ ਨਹੀਂ। ਆਪਾਂ ਇਸੇ ਕਰਕੇ ਹੁਣ ਟਾਈਮ ਨਾਲ ਹੀ ਪਾਣੀ ਡਾਹ ਦਿੱਤਾ ਹੈ, ਕਿਉਂਕਿ ਲਾਈਟ ਦਾ ਕੋਈ ਪਤਾ ਨਹੀਂ ਕਦੋਂ ਮੌਸਮ ਖਰਾਬ ਹੋ ਜਾਵੇ ਤੇ ਲਾਈਟ ਦੁਬਾਰਾ ਚਲੀ ਜਾਵੇ, ਤੇ ਫਿਰ ਐਵੇਂ ਪਸ਼ੂ ਉੱਥੇ ਖਲੋਤੇ ਰਹਿਣਗੇ, ਫਿਰ ਆਪਾਂ ਨੂੰ ਇੱਧਰੋਂ ਪਾਣੀ ਢੋਣਾ ਪਊਗਾ। ਤੇ ਮੌਸਮ ਇਸ ਤੋਂ ਬਾਅਦ ਸ਼ਾਮ ਨੂੰ ਕਾਫੀ ਵਧੀਆ ਸੀਗਾ, ਹਵਾ ਚੱਲਣ ਡਈ ਸੀਗੀ ਠੰਡੀ। ਤੇ ਉਸ ਤੋਂ ਬਾਅਦ ਬਾਰਿਸ਼ ਨਹੀਂ ਆਈ, ਨਾ ਸਵੇਰੇ ਹੀ ਆਈ ਸੀਗੀ। ਤੇ ਆਹ ਸੀਗੀ ਆਪਣੀਆਂ ਸ਼ਾਮ ਦੀਆਂ ਕਲਿੱਪਾਂ ਜਿਹੜੀਆਂ ਆਪਾਂ ਅੱਜ ਦੇ ਵਲੌਗ 'ਚ ਐਡ ਕੀਤੀਆਂ ਨੇ। ਤੇ ਹੁਣ ਆਪਣਾ ਵਲੌਗ ਸਟਾਰਟ ਹੁੰਦਾ ਹੈ ਸਵੇਰ ਤੋਂ। ਤੇ ਹੁਣ ਆਪਾਂ ਇੱਥੇ ਬਣਾਉਣ ਡਏ ਹਾਂ ਚਾਹ। ਤੇ ਆਹ ਜਿਹੜੀ ਚਾਹ ਬਣ ਡਈ ਹੈਗੀ ਆ, ਦੁਪਹਿਰ ਦੀ ਚਾਹ ਬਣਦੀ ਹੈ, ਕਿਉਂਕਿ ਪਾਣੀ ਦੀ ਆਪਣੀ ਵਾਰੀ ਹੈ ਅੱਜ। ਤੇ ਪਾਪਾ ਜੀ ਤੇ ਅੰਕਲ ਜੀ ਗਏ ਨੇ ਪਾਣੀ ਦੀ ਵਾਰੀ ਲਾਉਣ ਵਾਸਤੇ, ਤੇ ਉਹਨਾਂ ਨੇ ਫੋਨ ਕੀਤਾ ਸੀਗਾ ਵੀ ਅਸੀਂ ਆਉਣ ਵਾਲੇ ਹੀ ਹਾਂ, ਚਾਹ ਬਣਾ ਦਿਓ। ਇਸੇ ਕਰਕੇ ਆਪਾਂ ਚਾਹ ਧਰੀ ਹੈ ਤੇ ਨਾਲ ਆਪਾਂ ਉਹਨਾਂ ਵਾਸਤੇ ਪਰੌਂਠੇ ਬਣਾ ਦੇਵਾਂਗੇ। ਤੇ ਜੇਕਰ ਚੈਨਲ ਤੇ ਕੋਈ ਨਵਾਂ ਹੈ ਜਾਂ ਫਿਰ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਿਹਾ ਹੈ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਇੱਕ ਵਧੀਆ ਜਿਹਾ ਕਮੈਂਟ ਕਰ ਦਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਜੀ ਹੁਣ ਆਪਾਂ ਇੱਥੇ ਲਾਹੁਣ ਡਏ ਹਾਂ ਪਰੌਂਠੇ। ਤੇ ਰੋਟੀਆਂ ਖਾਧਿਆਂ ਨੂੰ ਕਾਫੀ ਟਾਈਮ ਹੋ ਗਿਆ ਸੀਗਾ। ਉਸ ਤੋਂ ਬਾਅਦ ਉਹ ਚਲ ਗਏ ਸੀ ਪਾਣੀ ਦੀ ਵਾਰੀ ਲਾਉਣ ਤੇ ਹੁਣ ਆਉਣਗੇ। ਤੇ ਨਾਲ ਆਪਾਂ ਬਾਬੇ ਜੀ ਦੇ ਗੀਤ ਲਾ ਰੱਖੇ ਨੇ ਤੇ ਹੁਣ ਨਾਲ ਹੀ ਆਪਾਂ ਪਰੌਂਠੇ ਲਾਹ ਦਿੰਨੇ ਆ। ਜਿੱਦਣ ਪਾਣੀ ਦੀ ਵਾਰੀ ਹੁੰਦੀ ਹੈ ਉਦਣ ਰੈਸਟ ਤੇ ਘੱਟ ਹੀ ਕਰਨ ਨੂੰ ਮਿਲਦਾ ਏ, ਕਿਉਂਕਿ ਫਿਰ ਖੇਤੋਂ ਫੋਨ ਆ ਜਾਂਦਾ ਏ ਚਾਹ ਵਾਸਤੇ ਜਾਂ ਫਿਰ ਕੋਈ ਰੋਟੀ ਵਾਸਤੇ, ਤੇ ਫਿਰ ਆਪਾਂ ਨੂੰ ਬਣਾਉਣੀ ਪੈਂਦੀ ਹੈ। ਤੇ ਇਸੇ ਕਰਕੇ ਫਿਰ ਆਪਾਂ ਜਿੱਦਣ ਪਾਣੀ ਦੀ ਵਾਰੀ ਹੁੰਦੀ ਹੈ ਉਦਣ ਤੇ ਫਿਰ ਆਪਾਂ ਮਤਲਬ ਵੀ ਰੈਸਟ ਨਹੀਂ ਕਰਦੇ ਗੇ, ਬਹੁਤ ਘੱਟ ਕਰਦੇ ਹਾਂ। ਤੇ ਹੁਣ ਆਪਾਂ ਇੱਥੇ ਜਿਹੜੇ ਪਰੌਂਠੇ ਆ ਉਹਨਾਂ ਨੂੰ ਲਾਹ ਲੈਂਦੇ ਹਾਂ।
ਤੇ ਜੀ ਪਰੌਂਠੇ ਆਪਾਂ ਲਾਹ ਲਿੱਤੇ ਹੈਗੇ ਨੇ ਤੇ ਹੁਣ ਆਪਾਂ ਇੱਥੋਂ ਸਾਰਾ ਗੈਸ ਸਟੋਵ ਤੋਂ ਸਮਾਨ ਚੁੱਕ ਦਿੰਨੇ ਆ। ਤੇ ਗੈਸ ਸਟੋਵ ਕਲੀਨ ਕਰਨ ਤੋਂ ਬਾਅਦ ਆਪਾਂ ਸੌਦਾ ਮੰਗਾਇਆ ਸੀਗਾ, ਕਿਉਂਕਿ ਮਾੜਾ ਮੋਟਾ ਸੌਦਾ ਜਿਹੜਾ ਸੀਗਾ ਉਹ ਮੁੱਕ ਚੁੱਕਿਆ ਸੀ। ਹੁਣ ਆਪਾਂ ਇਹਨੂੰ ਸਾਰੇ ਸੌਦੇ ਨੂੰ ਰੀਫਿਲ ਕਰ ਦਾਂਗੇ, ਜਿੱਥੇ ਜਿੱਥੇ ਹੁੰਦਾ ਉੱਥੇ ਉੱਥੇ ਰੱਖ ਦੇਵਾਂਗੇ। ਤੇ ਜ਼ਿਆਦਾ ਕੁਛ ਨਹੀਂ ਸੀਗਾ, ਨਹਾਉਣ ਵਾਲਾ ਸਾਬਣ ਸੀ, ਸਰਫ ਸੀ, ਕੱਪੜੇ ਧੋਣ ਵਾਲਾ ਸਾਬਣ ਸੀਗਾ ਤੇ ਇੱਕ ਗੁੜ ਸੀਗਾ। ਤੇ ਆਹ ਕੁਝ ਸੀ। ਇੱਕ ਪੱਤੀ ਜਿਹੜੀ ਆ ਉਹ ਛੇਤੀ ਮੁੱਕ ਜਾਂਦੀ ਹੈ ਤੇ ਡੇਲੀ ਯੂਜ਼ ਵਾਲੇ ਡੱਬੇ 'ਚ ਤੇ ਪੱਤੀ ਹਜੇ ਥੋੜ੍ਹੀ ਜਿਹੀ ਸੀਗੀ, ਇਸੇ ਕਰਕੇ ਜਿਹੜਾ ਹੁਣ ਆਪਾਂ ਡੱਬਾ ਹੈਗਾ ਐਕਸਟਰਾ ਵਾਸਤੇ ਪਿਆ ਹੁੰਦਾ, ਉਹਨੂੰ ਰੀਫਿਲ ਕਰ ਦਿੰਨੇ ਆ। ਤੇ ਹੁਣ ਇਹਨੂੰ ਢੱਕਣ ਲਾ ਕੇ ਰੱਖ ਦੇਵਾਂਗੇ। ਤੇ ਜੀ ਨਾਲ ਆਪਾਂ ਮੰਗਾਈਆਂ ਸੀਗੀਆਂ ਸੌਂਫ ਤੇ ਜਵੈਣ, ਤੇ ਹੁਣ ਆਪਾਂ ਇਹਨਾਂ ਨੂੰ ਵੀ ਵਿੱਚ ਰੀਫਿਲ ਕਰ ਦਿੰਨੇ ਆ। ਤੇ ਜੀ ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਦੇ ਵਾਸਤੇ ਕਮੈਂਟ ਜ਼ਰੂਰ ਕਰ ਦਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਅਗਰ ਕੋਈ ਨਵਾਂ ਹੈ, ਕਿ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਮਿਲਦੇ ਹਾਂ ਕਿਸੇ ਨਏ ਵੀਡੀਓ ਨਾਲ, ਤਬ ਤੱਕ ਕੇ ਲਈ okay, good bye, safe your home and take care.